ਨਸ਼ੇ ਨੇ ਪੰਜਾਬ ਦੇ ਲੱਖਾਂ ਘਰ ਬਰਬਾਦ ਕਰ ਦਿੱਤੇ ਔਰ ਬਹੁਤ ਵਿਰਲੇ ਲੋਕ ਨੇ ਜਿਹੜੇ ਕਿ ਨਸ਼ੇ ਦੀ ਦਲਦਲ ਚੋਂ ਬਾਹਰ ਆ ਕੇ ਸਿਹਤਮੰਦ ਜ਼ਿੰਦਗੀ ਜੀ ਰਹੇ ਨੇ। ਤਾਂ ਇੱਕ ਅਜਿਹਾ ਵਿਰਲਾ ਨੌਜਵਾਨ ਗੁਰਪ੍ਰਤਾਪ ਸਿੰਘ ਪੰਨੂ, ਜਿਸ ਨਾਲ ਤੁਹਾਨੂੰ ਰੂਬਰੂ ਕਰਵਾ ਰਹੇ ਹਾਂ, ਜਿਨ੍ਹਾਂ ਨੇ ਸਿਰਫ 13 ਸਾਲ ਦੀ ਉਮਰ ਵਿੱਚ ਨਸ਼ਿਆਂ ਦੀ ਦਲਦਲ ਵਿੱਚ ਜਿਹੜਾ ਕਿ ਉਹ ਪ੍ਰਵੇਸ਼ ਕੀਤਾ ਸੀ, ਪਰ ਉਸ ਤੋਂ ਬਾਅਦ ਹੌਲੀ-ਹੌਲੀ ਨਸ਼ਿਆਂ ਤੋਂ ਕਿਨਾਰਾ ਕਰ ਲਿਆ। ਇੱਕ ਰਿਪਿਊਟਿਡ ਪਰਿਵਾਰ ਨਾਲ ਤਾਲੁਕ ਰੱਖਦੇ ਸੀ, ਪਰ ਜਦੋਂ ਨਸ਼ਿਆਂ ਦੀ ਦਲਦਲ ਵਿੱਚ ਫਸੇ ਤਾਂ ਇੱਜ਼ਤ, ਮਾਨ, ਸਤਿਕਾਰ ਸਭ ਕੁਝ ਮਲੀਆਮੇਟ ਹੋ ਗਿਆ। ਪਰ ਉਸ ਤੋਂ ਬਾਅਦ ਮੁੜ ਤੋਂ ਸੁਸਾਇਟੀ ਵਿੱਚ ਜਿਹੜਾ ਕਿ ਹੁਣ ਅਗਾਂਹ ਵਧ ਰਹੇ ਨੇ ਤੇ ਦੂਸਰੇ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੇ ਨੇ ਨਸ਼ਾ ਛੱਡਣ ਬਾਰੇ। ਤਾਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਗੁਰਪ੍ਰਤਾਪ ਸਿੰਘ ਪੰਨੂ ਜੀ ਦਾ। ਭਾਈ, ਸਵਾਗਤ ਹੈ ਤੁਹਾਡਾ ਜੀ।
Thank you ਜੀ, thank you very much.
ਮੈਂ ਜਾਣਨਾ ਚਾਹਾਂਗਾ ਤੁਹਾਡੀ ਜ਼ਿੰਦਗੀ ਦਾ ਉਹ ਸਫ਼ਰ ਜਦੋਂ ਤੁਹਾਡੇ ਜ਼ਿੰਦਗੀ ਵਿੱਚ ਨਸ਼ੇ ਨੇ ਜਿਹੜਾ ਕਿ ਉਹ ਜਗ੍ਹਾ ਲਈ ਸੀ।
ਤਕਰੀਬਨ ਭਾਜੀ 13 ਕੁ ਸਾਲ ਦੀ ਉਮਰ ਹੋਣੀ ਆ, 9th class ਦੇ ਵਿੱਚ ਸੀਗੇ ਤੇ ਘਰ ਦੇ ਕੁਝ ਮਤਲਬ ਇਸ ਤਰ੍ਹਾਂ ਦੇ ਰੂਲ ਰੈਗੂਲੇਸ਼ਨਸ ਹੀ ਬਣ ਗਏ ਫੈਮਿਲੀ ਵੱਲੋਂ ਫਾਦਰ ਦੀ ਡੈਥ ਤੋਂ ਬਾਅਦ ਕਿ ਆਪਣੇ ਆਪ ਨੂੰ ਗੁਲਾਮ ਮਹਿਸੂਸ ਕਰਨਾ ਸ਼ੁਰੂ ਕਰਤਾ। ਐਂ ਲੱਗਣਾ ਘਰਦਿਆਂ ਨੇ ਕੈਦ ਕਰ ਲਿਆ, ਇੱਥੇ ਨਹੀਂ ਜਾਣ ਦਿੰਦੇ, ਉੱਥੇ ਨਹੀਂ ਜਾਣ ਦਿੰਦੇ। ਇੱਕ ਏਜ ਹੁੰਦੀ ਹੈ ਨਾ, ਉਦੋਂ ਬੰਦੇ ਦੇ ਅੰਦਰ ਬੜਾ ਉਹ ਚੀਜ਼ਾਂ ਚੱਲਦੀਆਂ ਕਿ ਮੇਰੀ ਜ਼ਿੰਦਗੀ ਆ, ਮੈਂ ਆਪਣੇ ਢੰਗ ਨਾਲ ਜੀਊਂਗਾ, ਇਹ ਸਾਰਾ ਕੁਝ। ਸੋ ਉਹ ਲੋਕ ਇਨਫਲੂਐਂਸ ਕਰਨੇ ਸ਼ੁਰੂ ਕਰਤੇ ਜਿਹੜੇ ਸਕੂਲ ਤੋਂ ਬੰਕ ਕਰਦੇ ਸੀਗੇ, ਸੀਨੀਅਰ ਸਾਡੇ ਹੈ ਨਾ, ਉਹਨਾਂ ਨਾਲ ਵੇਖ ਕੇ ਉਹ ਚੰਗੇ ਲੱਗਣੇ ਸ਼ੁਰੂ ਹੋ ਗਏ, ਉਹਨਾਂ ਨਾਲ ਦੋਸਤੀ ਵਧਣੀ ਸ਼ੁਰੂ ਹੋਈ। ਸਕੂਲ ਬੱਸ ਤੋਂ ਸਫ਼ਰ ਸਟਾਰਟ ਹੋਇਆ, ਪ੍ਰਾਈਵੇਟ ਬੱਸ ਤੇ ਸਕੂਲ ਜਾਣ ਦਾ, ਬੱਸ ਦੀ ਛੱਤ ਤੇ ਬਹਿਣ ਦਾ, ਉਹ ਜਿਹੜਾ ਥ੍ਰਿਲ ਸੀਗਾ ਉਹ 'ਚ ਮਜ਼ਾ ਆਉਣਾ ਸ਼ੁਰੂ ਹੋਇਆ। ਉਹਨਾਂ ਨਾਲ ਬੰਕ ਕਰਨਾ ਸਕੂਲ ਸ਼ੁਰੂ ਕਰਤਾ। ਸਾਡੇ ਉਸ ਟਾਈਮ ਤੇ ਸਿਨੇਮਾਜ਼ ਦੇ ਵਿੱਚ ਛਾਪੇ ਪੈ ਜਾਂਦੇ ਸੀ ਸਕੂਲ ਵੱਲੋਂ। ਹਰਕ੍ਰਿਸ਼ਨ ਸਕੂਲ ਪੜ੍ਹਦਾ ਸੀ ਪੱਟੀ ਮੈਂ, ਤੇ ਸਿਨੇਮੇ 'ਚ ਨਹੀਂ ਅਸੀਂ ਜਾਂਦੇ ਸੀ, ਅਸੀਂ ਲੈਬ 'ਚ VCR ਤੇ ਫਿਲਮ ਲਵਾ ਕੇ ਵੇਖਦੇ ਹੁੰਦੇ ਸੀਗੇ। ਉੱਥੇ ਫਿਲਮਾਂ ਵੇਖਣੀਆਂ ਤੇ ਉੱਥੇ ਨਾਲ ਉਹਨਾਂ ਨੇ ਦੋਸਤਾਂ ਨੇ ਬੀਅਰ ਸ਼ੁਰੂ ਕਰ ਦੇਣੀ, ਸਿਗਰਟ ਸ਼ੁਰੂ ਕਰ ਦੇਣੀ। ਉੱਥੇ ਹੀ ਫਿਰ ਮੇਰੀ ਵੀ ਬੀਅਰ, ਸਿਗਰਟ, ਵਿਸਕੀ ਹੌਲੀ ਹੌਲੀ ਸਟਾਰਟ ਹੋ ਗਈ।
ਸ਼ੁਰੂਆਤ ਜਿਹੜੀ ਤੁਹਾਡੀ ਬੀਅਰ, ਵਿਸਕੀ ਤੋਂ ਤੇ ਸਿਗਰਟ ਤੋਂ ਸ਼ੁਰੂ ਹੋਈ ਹੈ।
ਜੀ। ਫਿਰ 10th ਤੋਂ ਬਾਅਦ ਪਲੱਸ 1 ਦੇ ਵਿੱਚ ਮੈਨੂੰ ਉੱਥੇ ਪਾਤਾ ਗਵਰਨਮੈਂਟ ਸਕੂਲ ਪੱਟੀ ਦੇ ਵਿੱਚ। ਮੈਂ ਉਸ ਦੌਰਾਨ ਗੇਮ ਕਰਦਾ ਸੀ ਜੈਵਲਨ ਥਰੋ, ਤੇ ਮੇਰਾ ਬੜਾ ਮਨ ਸੀਗਾ ਕਿ ਗੇਮ ਨੂੰ ਆਪਣੀ ਨੂੰ ਪ੍ਰਮੋਟ ਕਰਾਂ, ਅੱਗੇ ਵਧਾਵਾਂ। ਉਦੋਂ ਨਸ਼ਿਆਂ ਦਾ ਇੰਨਾ ਦੌਰ ਨਹੀਂ ਚੱਲਿਆ ਸੀਗਾ, ਇੱਕ ਨਾਰਮਲ ਚੱਲ ਰਿਹਾ ਸੀ, ਬੀਅਰ ਪੀ ਲਈ, ਵਿਸਕੀ ਪੀ ਲਈ, ਹਫਤੇ 'ਚ ਇੱਕ ਦਿਨ, 2 ਦਿਨ, 3 ਦਿਨ ਹੋ ਗਈ, ਤੇ ਉਹ ਵੀ ਦਿਨ ਦੇ ਟਾਈਮ ਤੇ। ਸਟਾਰਟ ਤੇ ਚੀਜ਼ਾਂ ਹੋ ਹੀ ਚੁੱਕੀਆਂ ਸੀਗੀਆਂ ਘਰ।
ਮਤਲਬ ਉਸ ਦੌਰ ਵਿੱਚ ਹਜੇ ਸ਼ੌਂਕ ਸੀਗਾ, ਐਡਿਕਟ ਨਹੀਂ ਸੀ।
ਸ਼ੌਂਕ ਐਡਿਕਟ ਨਹੀਂ ਸੀਗੇ, ਤੇ ਦੁਪਹਿਰ ਨੂੰ ਪੀਤੀ, ਸਕੂਲ ਟਾਈਮ ਬੰਕ ਕਰਕੇ ਸ਼ਾਮ ਨੂੰ ਕੰਫਰਟੇਬਲ ਹੋ ਕੇ ਘਰੇ ਚੱਲ ਗਏ।
ਫਿਰ ਪਲੱਸ 1 'ਚ ਜਦੋਂ ਘਰਦਿਆਂ ਨੇ ਜਾਣ ਨਹੀਂ ਦਿੱਤਾ ਗੇਮ ਵਾਸਤੇ ਖਾਲਸਾ ਸਕੂਲ ਦੇ ਵਿੱਚ, ਤੇ ਫਿਰ ਬੜਾ ਜ਼ਿਆਦਾ ਨਾ ਇੱਕ ਗੁੱਸਾ, ਰਿਜ਼ੈਂਟਮੈਂਟ ਪੈਦਾ ਹੋ ਗਈ ਘਰਦਿਆਂ ਪ੍ਰਤੀ ਕਿ ਮੈਨੂੰ ਇੱਕ ਚੰਗੇ ਸਕੂਲ ਚੋਂ ਹਟਾ ਕੇ ਇਹਨਾਂ ਨੇ ਗਵਰਨਮੈਂਟ ਸਕੂਲ 'ਚ ਪਾਤਾ ਹੈ। ਉਹ ਜਿਹੜਾ ਸਕੂਲ ਸੀਗੇ ਨਾ, ਅਨਲੱਕੀਲੀ ਉਹ ਸਕੂਲ ਇਦਾਂ ਦਾ ਸਕੂਲ ਸੀਗਾ ਕਿ ਉੱਥੇ ਕਾਲਜ 'ਚ ਵੀ ਲੜਾਈ ਹੋਣੀ ਤੇ ਉੱਥੋਂ ਸਕੂਲ ਦੇ ਮੁੰਡੇ ਜਾਂਦੇ ਹੁੰਦੇ ਸੀ ਲੜਾਈ ਲੜਨ। ਸੋ ਇਸ ਤਰੀਕੇ ਦੇ ਮੁੰਡੇ ਉਸ ਗਵਰਨਮੈਂਟ ਸਕੂਲ, ਬਾਹਰਲਾ ਸਕੂਲ ਉਹਨੂੰ ਕਹਿੰਦੇ ਪੱਟੀ ਦੇ ਵਿੱਚ, ਸੋ ਉਹਨਾਂ ਮੁੰਡਿਆਂ ਨਾਲ ਯਾਰੀ ਦੋਸਤੀ ਪੈ ਗਈ ਉੱਥੇ। ਤੇ ਮੈਂ ਇੱਕ ਬੜਾ ਸ਼ਰੀਫ ਤੇ ਡਰਪੋਕ ਬੰਦਾ ਸੀਗਾ, ਉਹਨਾਂ ਨਾਲ ਜਾ ਕੇ ਮੇਰਾ ਸਾਰੇ ਝਾਕੇ ਲੜਾਈਆਂ ਦੇ ਖੁੱਲ੍ਹ ਗਏ, ਨਸ਼ਿਆਂ ਦੇ ਝਾਕੇ ਖੁੱਲ੍ਹ ਗਏ। ਫਿਰ ਪਲੱਸ 1 'ਚ ਸਮੈਕ ਪੀਣੀ ਸ਼ੁਰੂ ਕਰਤੀ ਤੇ ਲੜਾਈਆਂ ਲੜਨੀਆਂ ਸ਼ੁਰੂ ਕਰਤੀਆਂ। ਫਿਰ ਨਹੀਂ ਵਾਪਸ ਮੁੜਿਆ ਗਿਆ ਕਦੀ। ਬੜੀ ਖਿੱਚ ਧੂ ਕੇ, ਨਕਲ ਮਾਰ ਕੇ ਪਲੱਸ 2 ਤੇ ਕੰਪਲੀਟ ਹੋ ਗਈ। ਫਸਟ ਈਅਰ ਗ੍ਰੈਜੂਏਸ਼ਨ ਦੇ ਵਿੱਚੋਂ ਮੈਂ ਤਿੰਨ ਵਾਰੀ ਫੇਲ ਹੋ ਗਿਆ, ਨਹੀਂ ਕਲੀਅਰ ਕਰ ਪਾਇਆ, ਕਿਉਂਕਿ ਨਸ਼ਾ ਇੰਨਾ ਕੁ ਜ਼ਿਆਦਾ ਵੱਧ ਚੁੱਕਾ ਸੀ ਉਸ ਟਾਈਮ ਦੇ ਉੱਤੇ। ਸੋ ਸਿਰਫ ਫੋਕਸ ਹੁਣ ਰਹਿ ਗਿਆ ਸੀਗਾ ਨਸ਼ੇ ਦੇ ਪੈਸੇ ਕਿੱਥੋਂ ਕਰਨੇ ਆ, ਨਸ਼ਾ ਕਿੱਥੋਂ ਲਿਆਉਣਾ, ਕਿੱਥੇ ਕਰਨਾ ਹੈ, ਤੇ ਕਿਸੇ ਨਾਲ ਲੜਾਈਆਂ ਤੇ ਚੱਲ ਗਏ, ਕਦੀ ਕਿਤੇ ਚੱਲ ਗਏ। ਸੋ ਬਸ ਇਹੀ ਸਿਲਸਿਲਾ ਸਟਾਰਟ ਹੋ ਗਿਆ ਉਸ ਟਾਈਮ।
ਪਰ ਤੁਹਾਡੇ ਮਦਰ ਜਿਹੜੇ ਸੀ ਕਿ ਇੱਕ ਰਿਪਿਊਟਡ ਸਕੂਲ ਦੇ ਪ੍ਰਿੰਸੀਪਲ ਸੀਗੇ, ਬਹੁਤ ਲੰਮਾ ਸਮਾਂ ਉਹਨਾਂ ਨੇ ਸਕੂਲ ਚਲਾਇਆ, ਪਰ ਤੁਹਾਡੇ ਤੋਂ ਫਿਰ ਉਹ ਪੁੱਛਦੇ ਨਹੀਂ ਸੀ ਵੀ ਇਹ ਫੇਲ ਹੋਣ ਦੇ ਕਾਰਨ ਕੀ ਨੇ?
ਸ਼ੁਰੂਆਤੀ ਦੌਰ 'ਚ ਤੇ ਉਹਨਾਂ ਨੂੰ ਪਤਾ ਨਹੀਂ ਲੱਗਾ ਸ਼ੁਰੂ ਸ਼ੁਰੂ ਦੇ ਵਿੱਚ। ਫਿਰ ਹੌਲੀ ਹੌਲੀ ਜਦੋਂ ਲੋਕਾਂ ਨੇ ਦੱਸਣਾ ਸ਼ੁਰੂ ਕੀਤਾ, ਪਹਿਲੋਂ ਵਿਸ਼ਵਾਸ ਨਹੀਂ ਕਰਦੇ ਸੀਗੇ ਘਰ ਦੇ, ਫਿਰ ਉਹਨਾਂ ਨੂੰ ਪਤਾ ਲੱਗ ਗਿਆ। ਪਰ ਮਾਂ ਹੈ ਨਾ, ਮਾਂ ਕੀ ਕਰ ਸਕਦੀ ਹੈ? ਉੱਤੋਂ ਜਵਾਨ ਹੋ ਗਿਆ ਮੁੰਡਾ, ਤਾਕਤਵਰ ਹੋ ਗਿਆ, ਡਰਾਉਣਾ ਧਮਕਾਉਣਾ, ਅੱਗੋਂ ਹੱਥ ਵੀ ਚੁੱਕਣ ਦੀ ਕੋਸ਼ਿਸ਼ ਕਰਨੀ ਮਾਂ ਦੇ ਉੱਤੇ। ਤੇ ਮਾਂ ਹਮੇਸ਼ਾ ਡਰਦੀ ਰਹੀ ਕਿ ਕਿਤੇ ਸਾਡੀ ਇੱਜ਼ਤ ਨਾ ਖਰਾਬ ਹੋ ਜੇ, ਨਸ਼ੇ ਜੇ ਕਰਨ ਲੱਗ ਪਿਆ, ਬਾਹਰ ਨਾ ਚੋਰੀਆਂ ਕਰਨੀਆਂ ਸ਼ੁਰੂ ਕਰ ਦੇ। ਸੋ ਉਹਨਾਂ ਨੇ ਡਰਦਿਆਂ ਨੇ ਪੈਸੇ ਦੇਈ ਜਾਣੇ, ਘਰੋਂ ਲਈ ਜਾਣੇ ਪੈਸੇ, ਨਸ਼ੇ ਕਰੀ ਜਾਣੇ। ਸੋ ਉਸ ਦੌਰਾਨ ਮੇਰੇ ਮਾਸੀਆਂ ਨੇ ਮੇਰੀ ਬਹੁਤ ਹੈਲਪ ਕੀਤੀ ਹੈ ਨਾ। 2002 ਚ ਮੈਨੂੰ ਯਾਦ ਹੈ ਕਿ ਮਾਸੀ ਜੀ ਉਹਨਾਂ ਨੇ ਸਾਰੇ ਜਾਣਿਆਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਕਿ ਨਹੀਂ, ਜੇ ਬੱਚਾ ਫਸ ਗਿਆ ਨਸ਼ੇ ਦੇ ਵਿੱਚ ਤੇ ਇਹਦਾ ਇਲਾਜ ਕਰਾਈਏ। ਸੋ 2002 ਚ ਮੇਰਾ ਪਹਿਲਾ ਉਹਨਾਂ ਨੇ ਇਲਾਜ ਕਰਾਇਆ। 2 ਕੁ ਮਹੀਨੇ ਮੈਂ ਮਾਸੀ ਦੇ ਘਰੇ ਰਿਹਾ ਅੰਮ੍ਰਿਤਸਰ ਹੀ ਤੇ ਠੀਕ ਰਿਹਾ। ਫਿਰ ਮੈਨੂੰ ਲੱਗਣਾ ਸ਼ੁਰੂ ਹੋ ਗਿਆ ਕਿ ਹੁਣ ਮੈਂ ਨਸ਼ਾ ਨਹੀਂ ਕਰੂੰਗਾ, ਪਰ ਪਿੰਡ ਗਿਆ ਵਾਪਸ, ਸੇਮ ਡੇ ਮੇਰਾ ਰਿਲੈਪਸ ਹੋ ਗਿਆ, ਸੇਮ ਡੇ ਮੈਂ ਨਸ਼ਾ ਦੁਬਾਰਾ ਕਰ ਲਿਆ। ਸੋ ਫਿਰ ਇੰਨੇ ਕੁ ਜ਼ਿਆਦੀ ਜ਼ਿੰਦਗੀ ਖਰਾਬ ਹੋ ਗਈ ਕਿ ਮੇਰੇ ਮਦਰ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਜਾਣਾ ਸ਼ੁਰੂ ਹੋ ਗਏ। ਉਹਨਾਂ ਨੂੰ ਇਹ ਬਹੁਤ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਮੇਰਾ ਇੱਕ ਸਕੂਲ ਹੈ, ਮੈਂ ਲੋਕਾਂ ਦੇ ਬੱਚਿਆਂ ਨੂੰ ਸਿੱਖਿਆ ਦਿੰਦੀ ਹਾਂ ਤੇ ਆਪਣਾ ਬੱਚਾ ਹੀ ਮੇਰਾ ਕੁਰਾਹੇ ਤੁਰ ਪਿਆ। ਆਪਣੇ ਬੱਚੇ ਨੂੰ ਤੇ ਮੈਂ ਠੀਕ ਰੱਖ ਨਹੀਂ ਸਕੀ, ਲੋਕਾਂ ਦੇ ਬੱਚਿਆਂ ਨੂੰ ਕੀ ਸਿਖਾਵਾਂਗੀ? ਇਹ ਥਾਟ ਕੰਟੀਨਿਊਸਲੀ ਮੇਰੀ ਮਦਰ ਦੇ ਅੰਦਰ ਚੱਲਦਾ ਸੀਗਾ। ਮੈਨੂੰ ਯਾਦ ਇੱਕ ਦਿਨ ਮੈਂ ਸਵੇਰੇ ਮੋਮ ਨੂੰ ਪੁੱਛਿਆ, ਮੈਂ ਕਿਹਾ, ਤੁਸੀਂ ਤੇ ਰੋਜ਼ ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਸੀਗੇ, ਹੁਣ ਕਿੰਨੇ ਦਿਨਾਂ ਤੋਂ ਜਾ ਨਹੀਂ ਰਹੇ? ਉਹ ਕਹਿੰਦੇ ਵੀ ਨਹੀਂ ਗੁਰਪ੍ਰਤਾਪ, ਮੈਂ ਗੁਰਦੁਆਰਾ ਨਹੀਂ ਜਾ ਸਕਦੀ ਹੁਣ। ਮੈਂ ਕਿਹਾ, ਕਿਉਂ, ਕੀ ਗੱਲ ਹੋਈ? ਕਹਿੰਦੇ, ਨਹੀਂ ਬਸ ਮੈਂ ਨਹੀਂ ਜਾ ਸਕਦੀ। ਮੈਂ ਕਿਹਾ, ਮੈਨੂੰ ਦੱਸੋ ਕੀ ਹੋਇਆ?
ਉਹ ਕਹਿੰਦੇ ਜਦੋਂ ਮੈਂ ਗੁਰਦੁਆਰੇ ਜਾਂਦੀ ਹਾਂ ਨਾ, ਉੱਥੇ ਜਿਹੜੀਆਂ ਜਨਾਨੀਆਂ ਬੈਠੀਆਂ ਹੁੰਦੀਆਂ ਨਾ, ਉਹ ਮੇਰੇ ਵੱਲ ਵੇਖਦੀਆਂ ਹੈ, ਉਹ ਮੇਰੇ ਵੱਲ ਐਂ ਵੇਖਦੀਆਂ ਕਿ ਮੈਨੂੰ ਐਂ ਲੱਗਦਾ ਉਹਨਾਂ ਦੀਆਂ ਅੱਖਾਂ ਇਹ ਸਵਾਲ ਪੁੱਛਦੀਆਂ ਕਿ ਤੇਰਾ ਮੁੰਡਾ ਠੀਕ ਹੋ ਗਿਆ, ਕੀ ਹਾਲ ਹੈ ਤੇਰੇ ਮੁੰਡੇ ਦਾ? ਕਹਿੰਦੇ ਉਹ ਸਵਾਲ, ਉਹ ਉਹਨਾਂ ਦੀਆਂ ਅੱਖਾਂ, ਉਹ ਨਜ਼ਰਾਂ ਮੇਰੇ ਤੋਂ ਵੇਖੀਆਂ ਨਹੀਂ ਜਾਂਦੀਆਂ, ਮੈਂ ਬਹੁਤ ਬੁਰਾ ਫੀਲ ਕਰਦੀ ਉਸ ਟਾਈਮ 'ਤੇ। ਸੋ ਮੈਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੀ। ਹੌਲੀ ਹੌਲੀ ਮੇਰੇ ਮਦਰ ਨੇ ਸਕੂਲ ਟਾਈਮ 'ਤੇ ਜਾਣਾ ਵੀ ਘਟਾ ਤਾ, ਉਹ ਲੇਟ ਸਕੂਲ ਜਾਣਾ ਸ਼ੁਰੂ ਕਰਤਾ, ਕਿਉਂਕਿ ਉਸ ਟਾਈਮ 'ਤੇ ਬੱਚਿਆਂ ਨੂੰ ਛੱਡਣ ਉਹਨਾਂ ਦੇ ਪੇਰੈਂਟਸ ਆਉਂਦੇ ਸੀਗੇ ਅਤੇ ਉਹ ਪੇਰੈਂਟਸ ਨੂੰ ਫੇਸ ਨਹੀਂ ਸੀ ਕਰਨਾ ਚਾਹੁੰਦੇ, ਕਿਉਂਕਿ ਉਹ ਹਰ ਵਾਰੀ ਪੁੱਛਦੇ ਤੁਹਾਡੇ ਮੁੰਡੇ ਦਾ ਕੀ ਹਾਲ, ਕਿਉਂਕਿ ਹੁਣ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਸੀਗਾ ਕਿ ਇਹਨਾਂ ਦਾ ਬੱਚਾ ਨਸ਼ੇ ਕਰਦਾ। ਸੋ ਉਹ ਬਹੁਤ ਡਿਪਰੈਸ਼ਨ ਵਾਲਾ ਫੇਜ਼ ਮੇਰੀ ਮਦਰ ਦਾ ਸ਼ੁਰੂ ਹੋ ਗਿਆ। ਉਹਨਾਂ ਨੂੰ ਐਂਗਜ਼ਾਇਟੀ ਇੰਨੀ, ਰੈਸਟਲੈਸਨੈਸ ਹੋਣੀ ਸ਼ੁਰੂ ਹੋ ਗਈ, ਬੇਹੋਸ਼ ਹੋਣਾ ਲੱਗ ਪਏ ਨਾ, ਬੇਹੋਸ਼ ਹੋ ਕੇ ਡਿੱਗਣਾ ਸ਼ੁਰੂ ਕਰਤਾ ਉਹਨਾਂ ਨੇ। ਸੋ ਬਹੁਤ ਘਰ ਦਾ ਮਾਹੌਲ ਇੱਦਾਂ ਦਾ ਹੋ ਗਿਆ ਉਸ ਟਾਈਮ 'ਤੇ ਜਿਵੇਂ ਘਰ 'ਚ ਕੋਈ ਮਰਗ ਹੋ ਗਈ ਹੁੰਦੀ ਹੈ, ਕੋਈ ਮਰਿਆ ਹੁੰਦਾ ਹੈ, ਕੋਈ ਇਸ ਤਰੀਕੇ ਦਾ। ਸਾਰਾ ਦਿਨ ਮੈਨੂੰ ਯਾਦ ਹੈ ਮੇਰੇ ਮਦਰ ਨੇ ਦਰਵਾਜ਼ੇ ਦੀ ਝੀਤ ਥਾਣੀ ਦੇਖਦੇ ਰਹਿਣਾ ਕਿ ਕਦੋਂ ਆ ਰਿਹਾ, ਕਦੋਂ ਆ ਰਿਹਾ। ਜਦੋਂ ਵੀ ਮੈਂ ਉਹਨਾਂ ਨਹੀਂ, ਮੈਂ ਉਹਨਾਂ ਨੂੰ ਦਰਵਾਜ਼ੇ ਦੇ ਲਾਗੇ ਹੀ ਮਿਲਦਾ ਸੀ ਹਮੇਸ਼ਾ, ਉਹਨਾਂ ਨੂੰ ਉੱਤੇ ਵੇਖਣਾ ਜਾਂ ਉਹ ਪੌੜੀਆਂ ਚੜ੍ਹ ਕੇ ਮੈਨੂੰ ਦੇਖ ਰਹੇ ਹੁੰਦੇ ਵੀ ਸਾਹਮਣੇ ਤੁਰਿਆ ਆਉਂਦਾ ਦਿਖ ਜੇ।
ਤੁਹਾਨੂੰ ਕਦੀ ਗਿਲਟ ਫੀਲ ਹੋਈ ਵੀ ਮੇਰੇ ਕਰਕੇ ਸਾਰਾ ਮਾਹੌਲ ਖਰਾਬ ਹੋ ਗਿਆ ਪਰਿਵਾਰ ਦਾ, ਹੈ ਨਾ?
Every day sir, every day guilt feel ਹੁੰਦੀ ਸੀ, ਪਰ ਨਸ਼ਾ ਕਰਨ ਤੋਂ ਬਾਅਦ ਬੁਰਾ ਲੱਗਦਾ ਸੀ। ਪਰ ਜਦੋਂ ਸਵੇਰੇ ਫੇਰ ਨਸ਼ਾ ਟੁੱਟਦਾ ਸੀ, ਤੋੜ ਵੱਜਦੀ ਸੀ, ਫਿਰ ਕੁਛ ਨਹੀਂ ਸੀ ਦਿਖਦਾ ਹੋਰ, ਫਿਰ ਸਿਰਫ ਨਸ਼ਾ ਚਾਹੀਦਾ, ਚਾਹੇ ਮੈਨੂੰ ਕਿਸੇ ਨੂੰ ਮਾਰ ਕੇ ਵੀ ਜਾਣਾ ਪੈਂਦਾ, ਫਿਰ ਮੈਂ ਜਾਂਦਾ ਸੀਗਾ। ਨਸ਼ਾ ਕਰਨ ਤੋਂ ਬਾਅਦ ਬਹੁਤ ਰੋਣਾ, ਜੱਫੀਆਂ ਪਾਉਣੀਆਂ ਆਪਣੀ ਮਾਂ ਨੂੰ, ਕਹਿਣਾ ਮੈਂ ਛੱਡ ਦਾਂਗਾ, ਪਰ ਮੈਂ ਉਦੋਂ ਬੇਵੱਸ ਹੋ ਗਿਆ ਸੀ, ਮੇਰੇ ਤੋਂ ਨਹੀਂ ਛੁੱਟ ਰਿਹਾ ਸੀਗਾ। ਮੈਂ ਆਪਣੀ ਮਾਂ ਦੇ ਦਰਦ ਨੂੰ ਅੱਜ ਮਹਿਸੂਸ ਕਰ ਸਕਦਾ ਕਿ ਉਹ ਕਿੰਨੇ ਡਰ ਤੇ ਕਿੰਨੇ ਉਹ ਇੱਕ ਸ਼ੇਮਫੁਲ ਟਾਈਮ ਦੇ ਵਿੱਚੋਂ ਸੋਚ ਚੋਂ ਨਿਕਲ ਰਹੇ ਸੀਗੇ। ਮੈਂ ਇੱਕ ਦਿਨ ਆਪਣੇ ਮਦਰ ਨਾਲ ਰਾਤ ਨੂੰ ਲੜ ਪਿਆ, 12-1 ਵਜੇ ਦਾ ਟਾਈਮ। ਮੇਰੇ ਮਦਰ ਮੇਰੇ ਰੂਮ 'ਚ ਆਏ ਤੇ ਮੇਰੇ ਵੱਲ ਵੇਖ ਰਹੇ ਖਲੋ ਕੇ, ਤੇ ਮੈਂ ਅਚਾਨਕ ਮੇਰੀ ਜਾਗ ਖੁੱਲ੍ਹੀ, ਮੈਂ ਦੇਖਿਆ ਤੇ ਮੇਰੇ ਮਦਰ ਮੇਰੇ ਸਿਰਹਾਣੇ ਖੜ੍ਹੇ। ਤੇ ਮੈਂ ਉਹਨਾਂ ਨੂੰ ਕਿਹਾ, ਤੁਸੀਂ ਰਾਤ ਨੂੰ ਵੀ ਮੇਰੇ 'ਤੇ ਸ਼ੱਕ ਕਰਨ ਨੂੰ ਨਹੀਂ ਹਟ ਰਹੇ, ਤੁਸੀਂ ਰਾਤ ਨੂੰ ਵੀ ਮੈਨੂੰ ਕਹਿ ਰਹੇ ਹੋ ਕਿ ਇਹ ਕਮਰੇ 'ਚ ਹੈਗਾ ਕਿ ਨਹੀਂ ਹੈਗਾ, ਭੱਜ ਤੇ ਨਹੀਂ ਗਿਆ, ਇਹ ਵੇਖਣ ਆਏ ਹੋ ਮੇਰੇ ਰੂਮ ਦੇ ਵਿੱਚ। ਉਹ ਜਿਹੜਾ ਮੇਰੀ ਮਾਂ ਨੇ ਆਨਸਰ ਕੀਤਾ ਨਾ ਅੱਗੋਂ, ਉਹਨੇ ਮੈਨੂੰ ਹਿਲਾ ਕੇ ਰੱਖਤਾ। ਉਹ ਕਹਿੰਦੇ, ਨਹੀਂ ਪੁੱਤ, ਮੈਂ ਨਹੀਂ ਵੇਖਣਾ ਕਿ ਤੂੰ ਹੈਗਾ ਹੈ ਕਮਰੇ 'ਚ ਕਿ ਭੱਜ ਗਿਆ ਕਮਰੇ ਦੇ ਵਿੱਚੋਂ, ਮੈਂ ਸਿਰਫ ਇਹ ਵੇਖਣਾ ਹੀ ਆ ਤੇਰਾ ਢਿੱਡ ਉੱਤੇ ਥੱਲੇ ਹੁੰਦਾ, ਤੇਰੇ ਸਾਹ ਚੱਲਦੇ, ਕਿਤੇ ਸੁੱਤਾ ਹੀ ਤੇ ਨਹੀਂ ਤੂੰ ਮਰ ਗਿਆ। ਸੋ ਮੈਨੂੰ ਇਹ ਚੀਜ਼ ਨੇ ਹਿਲਾ ਕੇ ਰੱਖਤਾ ਕਿ ਮੇਰੀ ਮਾਂ ਦੇ ਅੰਦਰ ਇੰਨਾ ਦਰਦ, ਇੰਨੀ ਪੇਨ ਚੱਲ ਰਹੀ ਹੈ, ਪਰ ਉਹ ਮੇਰੀ ਜਿਹੜੀ ਇੱਕ ਪੇਨ ਚੱਲ ਰਹੀ ਸੀ ਨਸ਼ੇ ਦੀ, ਮੈਂ ਉਹਦੇ ਅੱਗੇ ਬੇਵੱਸ ਸੀਗਾ, ਮੈਂ ਨਹੀਂ ਨਿਕਲ ਪਾ ਰਿਹਾ ਸੀਗਾ। 2002 ਤੋਂ ਲੈ ਕੇ 2011 ਤੱਕ 9 ਸਾਲ ਕੰਟੀਨਿਊਸਲੀ ਉਹ ਮੇਰਾ ਇਲਾਜ ਕਰਾਉਂਦੇ ਰਹੇ। ਇਲਾਜ ਕਰਾਉਂਦੇ ਸੀ, 10-15 ਦਿਨ ਮਹੀਨਾ ਮੈਂ ਠੀਕ ਹੁੰਦਾ ਸੀ, ਫਿਰ ਨਸ਼ਾ ਕਰਨਾ ਸ਼ੁਰੂ ਕਰ ਦਿੰਦਾ ਸੀ।
13 ਰਿਲੈਪਸ ਹੋਏ ਇਹਨਾਂ 9 ਸਾਲਾਂ ਦੇ ਵਿੱਚ ਮੇਰੇ। ਸੋ 13 ਰਿਲੈਪਸ ਮੇਰੇ ਹੋਣ ਤੋਂ ਬਾਅਦ ਮੈਂ ਇੰਨਾ ਕੁ ਜ਼ਿਆਦਾ ਫਰਸਟ੍ਰੇਟ ਹੋ ਗਿਆ ਹੈਗਾ ਕਿ ਮੈਂ ਨਸ਼ਾ ਛੱਡਣਾ ਚਾਹੁੰਦਾ ਹੁਣ। ਹੁਣ ਮੈਂ ਚਾਹੁੰਦਾ ਇਹ ਚੋਂ ਬਾਹਰ ਨਿਕਲਣਾ, ਪਰ ਮੇਰੇ ਤੋਂ ਨਹੀਂ ਛੁੱਟ ਰਿਹਾ। ਹਰ ਵਾਰੀ ਮੈਂ ਜਾ ਕੇ ਦਵਾਈ ਖਾਂਦਾ ਹੈ, ਟਰੀਟਮੈਂਟ ਕਰਾਉਣਾ ਹੈ, ਫਿਰ ਮੈਂ ਆਣ ਕੇ ਨਸ਼ਾ ਕਰ ਲੈਂਦਾ। ਕਿਉਂ, ਕਿਉਂ, ਕਿਉਂ? ਕਿਉਂਕਿ ਮੈਂ ਹੀ ਚਾਹੁੰਦਾ ਛੱਡਣਾ। 2011 ਦੇ ਵਿੱਚ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਕਿ ਕੁਝ ਲੋਕ ਮੈਨੂੰ ਮਿਲੇ ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਨਸ਼ਾ ਤੇਰੇ ਕੋਲੋਂ ਐ ਨਹੀਂ ਛੱਡਿਆ ਜਾਣਾ ਕਿ ਤੂੰ ਨਸ਼ਾ ਛੱਡਣ ਜਾਏ, ਦਵਾਈ ਖਾਏ, ਇਲਾਜ ਕਰਾਏ ਤੇ ਨਸ਼ਾ ਛੁੱਟ ਜੇ। ਨਸ਼ੇ ਨਾਲ ਤੇਰੇ ਬਹੁਤ ਸਾਰੇ ਬਿਹੇਵੀਅਰ ਪੈਦਾ ਹੋ ਗਏ ਨੇ, ਬਹੁਤ ਸਾਰੀਆਂ ਚੀਜ਼ਾਂ ਤੇਰੇ ਅੰਦਰ ਚੱਲ ਗਈਆਂ ਨੇ ਜਿਨ੍ਹਾਂ ਦੇ ਉੱਤੇ ਤੈਨੂੰ ਕੰਮ ਕਰਨਾ ਪੈਣਾ ਹੈ। ਤੈਨੂੰ ਆਪਣੇ ਬਿਹੇਵੀਅਰ ਤੇ, ਬਲੀਫ ਸਿਸਟਮ ਤੇ, ਟ੍ਰਿਗਰ ਪੁਆਇੰਟਸ ਤੇ, ਕੱਲੀ ਕੱਲੀ ਚੀਜ਼ ਤੇ ਕੰਮ ਕਰਨਾ ਪਊਗਾ, ਫਿਰ ਜਾ ਕੇ ਤੇਰਾ ਨਸ਼ਾ ਛੁੱਟੂਗਾ। ਉਹ ਜਿੰਨੇ ਐਟੀਟਿਊਡ ਬਿਲਡ ਹੋ ਗਏ ਸੀਗੇ ਮੇਰੇ ਡਿਊਰਿੰਗ ਐਡਿਕਸ਼ਨ, ਮੈਂ ਹਰ ਇੱਕ ਚੀਜ਼ ਦੇ ਉੱਤੇ ਕੰਮ ਕੀਤਾ। ਹੌਲੀ ਹੌਲੀ ਨਸ਼ਾ ਮੇਰੀ ਲਾਈਫ ਚੋਂ ਦੂਰ ਹੋਣਾ ਸ਼ੁਰੂ ਹੋ ਗਿਆ।
ਕਿੰਨੇ ਸਾਲ ਹੋ ਗਏ ਨਸ਼ਾ ਛੱਡੇ?
ਮੈਨੂੰ 2024 26 ਜੁਲਾਈ ਨੂੰ 14 ਸਾਲ ਕੰਪਲੀਟ ਹੋ ਜਾਣੇ ਆ। ਵਾਹਿਗੁਰੂ ਦੀ ਕਿਰਪਾ ਦੇ ਨਾਲ ਬਿਲਕੁਲ ਉਸ ਬਿਮਾਰੀ ਤੋਂ ਦੂਰ ਆ, ਨਸ਼ੇ ਤੋਂ ਦੂਰ ਆ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਇਹੋ ਜਿਹੀ ਚੀਜ਼ ਜ਼ਿੰਦਗੀ 'ਚ ਨਹੀਂ ਹੈਗੀ।
ਤੇ ਹੁਣ ਤੁਸੀਂ ਆਪਣਾ ਡੀ ਐਡਿਕਸ਼ਨ ਸੈਂਟਰ ਵੀ ਚਲਾ ਰਹੇ ਹੋ, ਉਸ ਦੇ ਬਾਰੇ ਪ੍ਰੇਰਨਾ ਕਿੱਥੋਂ ਮਿਲੀ ਤੁਹਾਨੂੰ?
ਜਦੋਂ ਮੈਂ ਇਸ ਬਿਮਾਰੀ ਚੋਂ ਬਾਹਰ ਨਿਕਲ ਰਿਹਾ ਸੀਗਾ, ਮੈਨੂੰ ਸਾਲ ਡੇਢ ਸਾਲ ਦੇ ਵਿੱਚ ਇਹ ਚੀਜ਼ ਮਹਿਸੂਸ ਹੋ ਗਈ ਕਿ ਇਹ ਕੋਈ 6 ਮਹੀਨੇ 2 ਮਹੀਨੇ ਦਾ ਕੰਮ ਨਹੀਂ ਹੈਗਾ, ਇਹ ਲਾਈਫ ਲੌਂਗ ਹੀ ਕੰਮ ਕਰਨਾ ਪੈਣਾ ਮੈਨੂੰ ਇਸ ਚੀਜ਼ ਦੇ ਉੱਤੇ, ਜੇ ਮੈਂ ਠੀਕ ਰਹਿਣਾ ਪੈਣਾ ਹੈ। ਤੇ ਜਿਵੇਂ ਕਿ ਕੋਈ ਬੰਦਾ ਅੰਮ੍ਰਿਤ ਛਕ ਲੈਂਦਾ ਜਾਂ ਕੋਈ ਬੰਦਾ ਹਿੰਦੂ ਧਰਮ ਦੇ ਵਿੱਚ ਹੁੰਦਾ ਹੈ, ਜਨੇਊ ਪਾ ਲੈਂਦਾ, ਮੰਦਰ ਜਾਣਾ ਸ਼ੁਰੂ ਕਰਦਾ, ਉਹ ਫਿਰ ਸਾਰੀ ਉਮਰ ਗੁਰਦੁਆਰਾ ਜਾਂ ਮੰਦਰ ਜਾਂ ਮਸਜਿਦ ਉਹ ਜਾਂਦਾ ਹੀ ਹੈ ਨਾ। ਉਹ ਸਾਰੀ ਉਮਰ ਦਾ ਹੀ ਕੰਮ ਹੈ, ਉਹ ਇੱਕ ਦਿਨ ਜਾਂ ਇੱਕ ਮਹੀਨੇ ਦਾ ਕੰਮ ਨਹੀਂ ਹੈਗਾ ਕਿ ਇੱਕ ਮਹੀਨਾ ਗੁਰਦੁਆਰੇ ਗਏ ਤੇ ਫਿਰ ਨਹੀਂ ਗਏ, ਉਹ ਸਾਰੀ ਉਮਰ ਹੀ ਸਮਰਪਿਤ ਆ। ਸੋ ਇਹ ਪ੍ਰੋਗਰਾਮ ਵੀ ਇਸੇ ਤਰੀਕੇ ਦਾ ਹੀ ਹੈ ਕਿ ਇਹਦੇ ਲਈ ਵੀ ਸਾਨੂੰ ਸਾਰੀ ਉਮਰ ਸਮਰਪਿਤ ਹੋਣਾ ਪੈਣਾ, ਚਾਹੇ ਅਸੀਂ ਜਿਹੜੀ ਮਰਜ਼ੀ ਦੇਸ਼ ਦੁਨੀਆ ਦੇ ਕੋਨੇ 'ਚ ਰਹੀਏ, ਸਾਨੂੰ ਇਸ ਪ੍ਰੋਗਰਾਮ ਨਾਲ ਜੁੜੇ ਰਹਿਣਾ ਪਏਗਾ, ਤਾਂ ਹੀ ਅਸੀਂ ਉਧਰੋਂ ਟੁੱਟਾਂਗੇ। ਜਿੱਦਾਂ ਬੁੱਲੇ ਸ਼ਾਹ ਨੇ ਵੀ ਕਿਹਾ ਨਾ, ਬੁੱਲਿਆ ਰੱਬ ਦਾ ਕੀ ਪਾਉਣਾ, ਇੱਥੋਂ ਪੁੱਟਣਾ ਇੱਥੇ ਲਾਉਣਾ। ਜੇ ਨਸ਼ੇ ਤੋਂ ਪੁੱਟੇ ਆ ਤੇ ਪ੍ਰੋਗਰਾਮ ਦੇ ਨਾਲ ਜੁੜ ਗਏ ਆ ਤੇ ਇਹਦੇ ਨਾਲ ਹੀ ਜੁੜੇ ਰਵਾਂਗੇ ਤੇ ਉਧਰੋਂ ਪੁੱਟੇ ਰਵਾਂਗੇ। ਜਿੱਦਣ ਇਹਦੇ ਨਾਲੋਂ ਟੁੱਟੇ ਉੱਥੇ ਹੈ ਨਾ। ਸੋ ਮੈਂ ਵੇਖਿਆ ਕਿ ਬਹੁਤ ਫੈਮਲੀਆਂ ਦੇ ਵਿੱਚ ਪੇਨ ਹੈ, ਜੋ ਮੇਰੀ ਫੈਮਿਲੀ ਨੇ ਸਫਰ ਕੀਤਾ ਜਾਂ ਮੈਂ ਸਫਰ ਕੀਤਾ, ਲੱਖਾਂ ਲੋਕ ਪੇਨ ਦੇ ਵਿੱਚ ਸਫਰ ਕਰ ਰਹੇ ਨੇ। ਸੋ ਮੈਂ ਡਿਸੀਜਨ ਲਿਆ ਕਿ ਮੇਰੇ ਮਦਰ ਸਕੂਲ ਉਹਨਾਂ ਨੇ ਵਾਈਂਡ ਅਪ ਕਰਕੇ ਉਹ US shift ਹੋ ਗਏ ਸੀਗੇ। ਫਿਰ ਉਹਨਾਂ ਨੇ ਮੈਨੂੰ ਵੀ ਪ੍ਰੈਸ਼ਰਾਈਜ਼ ਕੀਤਾ ਕਿ ਤੂੰ ਉੱਥੇ ਆ ਜਾ ਸਾਡੇ ਕੋਲ। ਸੋ ਮੈਂ ਉਦੋਂ ਇਹ ਡਿਸਾਈਡ ਕਰ ਲਿਆ ਕਿ ਮੈਂ ਉੱਥੇ ਨਹੀਂ ਜਾਣਾ, ਮੈਂ ਪੰਜਾਬ ਦੀ ਧਰਤੀ ਤੇ ਹੀ ਰਵਾਂਗਾ, ਉਹਨਾਂ ਲੋਕਾਂ ਦੀ ਹੈਲਪ ਕਰਾਂਗੇ, ਉਹਨਾਂ ਫੈਮਿਲੀਜ਼ ਦੀ ਹੈਲਪ ਕਰਾਂਗੇ ਜਿਹੜੇ ਇਸ ਪੇਨ ਚੋਂ ਨਿਕਲ ਰਹੇ ਨੇ, ਇਸ ਬਿਮਾਰੀ 'ਚ ਫਸੇ ਹੋਏ ਨੇ। ਸੋ ਉਹ ਮੇਰੀ ਇੱਕ ਮੋਟੀਵੇਸ਼ਨ, ਇੱਕ ਡੈਡੀਕੇਸ਼ਨ ਸੀਗੀ। ਸੋ ਮੈਂ ਆਪਣੇ ਆਪ ਨੂੰ ਪੰਜਾਬ ਨੂੰ ਸਮਰਪਿਤ ਕਰਤਾ ਹੈ, ਆਪਣੀ ਲਾਈਫ ਨੂੰ, ਕਿ ਮੈਂ ਤਾਂ ਉਮਰ ਇਸ ਧਰਤੀ ਤੇ ਰਹਿ ਕੇ ਇਸ ਚੀਜ਼ ਦੇ ਉੱਤੇ ਕੰਮ ਕਰਾਂਗਾ।
ਬੜੀ ਸੌਖੀ ਜਿਹੀ ਲੈਂਗੁਏਜ ਵਿੱਚ ਸਮਝਾਉਣਾ ਹੋਵੇ, ਮੰਨ ਲਓ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਤਾਂ ਉਹਨੂੰ ਤੁਸੀਂ ਕਿਸ ਤਰ੍ਹਾਂ ਸਮਝਾ ਸਕਦੇ ਹੋ?
ਵੇਖੋ, ਨਸ਼ਾ ਜਿਵੇਂ ਆਪਾਂ ਬਹੁਤ ਸਾਰੇ ਕਹਿ ਦਿੰਦੇ ਆ ਲੋਕੀ ਕਿ will power ਆਪਣੀ ਸਟਰੋਂਗ ਕਰ, will power ਆਪਣੀ ਸਟਰੋਂਗ ਕਰ, ਤੂੰ ਨਸ਼ਾ ਛੱਡ ਦੇਂਗਾ। ਸੋ will power ਇਹ 'ਚ ਕੰਮ ਨਹੀਂ ਕਰਦੀ। ਵਿਲ ਸਾਰਿਆਂ 'ਚ ਹੁੰਦੀ ਹੈ ਨਸ਼ਾ ਛੱਡਣ ਦੀ, ਪਾਵਰ ਨਹੀਂ ਹੁੰਦੀ। ਸੋ ਇਹ 'ਚ ਕੰਮ ਕਰਦੀ ਹੈ ਸਕਿੱਲ ਪਾਵਰ। ਤੁਹਾਨੂੰ ਸਕਿੱਲ ਸਿੱਖਣੇ ਪੈਣਗੇ। ਜਿੱਦਾਂ ਕਿ ਇੱਕ ਭਲਵਾਨ ਨੂੰ ਦੂਜੇ ਭਲਵਾਨ ਨੂੰ ਢਾਉਣ ਵਾਸਤੇ ਉਹ ਦਾਅ ਪੇਚ ਸਿੱਖਣੇ ਪੈਂਦੇ ਨੇ, ਉਸੇ ਤਰ੍ਹਾਂ ਨਸ਼ਾ ਵੀ ਇੱਕ ਬੜਾ ਵੱਡਾ ਭਲਵਾਨ ਹੈ, ਉਹਨੂੰ ਢਾਉਣ ਵਾਸਤੇ ਤੁਹਾਨੂੰ ਸਕਿੱਲ ਸਿੱਖਣੇ ਪੈਣਗੇ ਪ੍ਰੋਗਰਾਮ ਦੇ, ਤਾਂ ਕਿ ਅਸੀਂ ਉਹ ਤੋਂ ਬਚ ਸਕੀਏ। ਉਹਦੇ ਵਾਸਤੇ ਟਾਈਮ ਲੱਗਣਾ ਹੈ, ਤੁਹਾਨੂੰ ਆਪਣੇ ਆਪ ਨੂੰ ਟਾਈਮ ਦੇਣਾ ਪੈਣਾ ਹੈ ਕਿਸੇ ਖਾਸ ਪ੍ਰੋਫੈਸ਼ਨਲ ਬੰਦਿਆਂ ਕੋਲ ਜਾ ਕੇ, ਜਿੱਥੇ ਤੁਸੀਂ ਉਹ ਸਕਿੱਲ ਸਿੱਖ ਸਕੋ, ਟ੍ਰੇਨਿੰਗ ਲੈ ਸਕੋ, ਤਾਂ ਕਿ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾ ਸਕੋ।
ਤੇ ਤੁਸੀਂ ਫਿਰ ਜ਼ਿੰਦਗੀ ਦੀ ਸ਼ੁਰੂਆਤ ਜਦੋਂ ਦੁਬਾਰਾ ਨਸ਼ਾ ਛੱਡਿਆ, ਉਦੋਂ ਸੋਚਿਆ ਹੋਣਾ ਵੀ ਹੁਣ ਮੇਰੀ ਜ਼ਿੰਦਗੀ ਦੀ ਦੁਬਾਰਾ ਸ਼ੁਰੂਆਤ ਹੋਈ ਹੈ, ਤੇ ਉਸ ਤੋਂ ਬਾਅਦ ਫਿਰ ਮੈਰਿਜ ਵੀ ਕਰਵਾਈ?
ਹਾਂਜੀ, ਮੇਰੀ 2016 ਦੇ ਵਿੱਚ ਮੈਰਿਜ ਹੋਈ ਹੈ ਜੀ, ਤੇ ਮੈਂ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਬੜੀ ਵਧੀਆ ਮੈਰਿਜ ਲਾਈਫ ਚੱਲ ਰਹੀ ਹੈ। ਅਸੀਂ ਅੰਮ੍ਰਿਤਸਰ ਦੇ ਵਿੱਚ ਹੀ ਰਹਿ ਰਹੇ ਹਾਂ ਹੁਣ। ਸੋ ਮੇਰੇ ਵਾਈਫ ਵੀ ਡਾਕਟਰ ਨੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਝ ਬੜਾ ਵਧੀਆ ਚੱਲ ਰਿਹਾ ਜੀ।
ਕਿੰਨੇ ਕੁ ਨੌਜਵਾਨਾਂ ਦਾ ਨਸ਼ਾ ਤੁਸੀਂ ਛੁਡਵਾ ਚੁੱਕੇ ਹੋ?
ਵੇਖੋ, ਮੈਂ ਇਹ ਤੇ ਕੋਈ ਨਹੀਂ ਦਾਅਵਾ ਕਰ ਸਕਦਾ ਨੰਬਰਸ ਦਾ, ਪਰ ਬਹੁਤ ਸਾਰੇ ਲੋਕ ਨੇ, ਬਹੁਤ ਸਾਰੀਆਂ ਫੈਮਲੀਜ਼ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਸ ਚੀਜ਼ ਦੇ ਉੱਤੇ ਕੰਮ ਕਰ ਰਹੇ ਹਾਂ, ਜਿਨ੍ਹਾਂ ਦੇ ਬੱਚੇ ਪ੍ਰੋਪਰਲੀ ਨਸ਼ਾ ਛੱਡ ਕੇ ਆਪਣੀ ਜ਼ਿੰਦਗੀ ਜੀ ਰਹੇ ਨੇ। ਇਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਰੀਲੈਪਸ ਹੋ ਜਾਂਦਾ ਹੈ, ਕੁਝ ਬੱਚੇ ਦੁਬਾਰਾ ਫਿਰ ਨਸ਼ਾ ਕਰਨਾ ਸ਼ੁਰੂ ਕਰ ਦਿੰਦੇ ਆ। ਸੋ ਜਿੱਦਾਂ ਮੈਂ ਦੱਸਿਆ, ਮੇਰੇ ਵੀ ਰਿਲੈਪਸ ਹੋਏ। ਰਿਲੈਪਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਬੰਦਾ ਨਸ਼ਾ ਛੱਡ ਨਹੀਂ ਸਕਦਾ। ਜਿੱਦਾਂ ਇਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜਿਵੇਂ IPS ਬਣਦਾ ਹੈ ਕੋਈ, ਉਹਨਾਂ ਦੇ ਟੈਸਟ ਹੁੰਦੇ ਨੇ, ਹਨਾ, ਵੱਡੀਆਂ ਸਟੱਡੀਜ਼ ਹੁੰਦੀਆਂ ਨੇ, ਉਹ ਟੈਸਟ ਕਲੀਅਰ ਕਰਦੇ ਨੇ, ਕਹਿੰਦੇ ਫਸਟ ਅਟੈਂਪਟ 'ਚ ਨਹੀਂ ਕੀਤਾ, ਸੈਕੰਡ ਅਟੈਂਪਟ 'ਚ ਨਹੀਂ ਕਲੀਅਰ ਹੋਇਆ, ਥਰਡ 'ਚ ਹੋ ਗਿਆ ਜਾਂ ਫੋਰਥ 'ਚ ਹੋ ਗਿਆ। ਉਹ ਵੀ ਅਟੈਂਪਟ ਕਰਦੇ ਨੇ, ਨਹੀਂ ਕਲੀਅਰ ਹੁੰਦਾ। ਸੋ ਰਿਲੈਪਸ ਵੀ ਇਸੇ ਤਰ੍ਹਾਂ ਹੀ ਅਟੈਂਪਟ ਆ। ਕੋਈ ਇੱਕ ਅਟੈਂਪਟ ਦੇ ਵਿੱਚ ਰਿਕਵਰੀ 'ਚ ਆ ਜਾਂਦਾ, ਕੋਈ ਸੈਕੰਡ ਅਟੈਂਪਟ 'ਚ ਆ ਜਾਂਦਾ ਹੈ। ਸੋ ਰਿਲੈਪਸ ਜਦੋਂ ਹੁੰਦਾ ਹੈ ਨਾ, ਉਸ ਚੀਜ਼ ਤੋਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਸਾਨੂੰ ਇਮੀਡੀਏਟਲੀ ਵਾਪਸ ਆਪਣੇ ਹਸਪੀਟਲ ਨਾਲ ਸੰਪਰਕ ਕਰਨਾ ਚਾਹੀਦਾ ਤਾਂ ਕਿ ਉਹਨੂੰ ਦੁਬਾਰਾ ਅਸੀਂ ਠੀਕ ਕਰ ਸਕੀਏ। ਸੋ ਕਾਫੀ ਫੈਮਲੀਜ਼ ਨੇ ਜਿਨ੍ਹਾਂ ਦੇ ਬੱਚੇ ਬਿਲਕੁਲ ਠੀਕ ਨੇ। ਸਾਡੇ ਕੋਲ ਕਈ ਬੱਚੇ ਤੇ ਇਹੋ ਜਿਹੇ ਨੇ ਜਿਹੜੇ ਸਾਡੇ ਕੋਲ ਕੰਮ ਵੀ ਕਰ ਰਹੇ ਨੇ, ਹਨਾ, ਤੇ ਸਾਡੇ ਕੋਲ ਜੌਬ ਕਰ ਰਹੇ ਨੇ, ਵਧੀਆ ਤਰੀਕੇ ਦੇ ਨਾਲ ਰਹਿ ਰਹੇ ਨੇ। ਸੋ ਬਹੁਤ ਜ਼ਿਆਦਾ ਇਦਾਂ ਦੇ ਲੋਕ ਨੇ ਜਿਹੜੇ ਇਸ ਬਿਮਾਰੀ ਚੋਂ ਬਾਹਰ ਆਏ ਨੇ। ਤੇ ਮੈਂ ਇੱਕ ਗੱਲ ਇਹ ਜ਼ਰੂਰ ਕਹਿਣਾ ਚਾਹੂੰਗਾ, ਮੇਰਾ ਐਕਸਪੀਰੀਅੰਸ ਆ ਇਸ ਚੀਜ਼ ਦਾ ਕਿ ਇਸ ਬਿਮਾਰੀ ਦਾ ਇਲਾਜ 100% ਆ, ਬਸ਼ਰਤ ਤੁਹਾਨੂੰ ਸਿਰਫ ਪ੍ਰੋਗਰਾਮ ਦੇ ਰੂਲਾਂ ਦੇ ਉੱਤੇ ਚੱਲਣਾ ਪਊਗਾ। ਜੇ ਤੁਸੀਂ ਪ੍ਰੋਗਰਾਮ ਦੇ ਰੂਲਾਂ ਦੇ ਉੱਤੇ ਚੱਲਦੇ ਹੋ, ਤੁਹਾਡਾ ਜ਼ਿੰਦਗੀ 'ਚ ਕਦੀ ਰਿਲੈਪਸ ਨਹੀਂ ਹੋਊਗਾ।
ਜਦੋਂ ਤੁਸੀਂ ਵਿਆਹ ਕਰਵਾਇਆ ਤਾਂ ਪਾਸਟ ਸ਼ੇਅਰ ਕੀਤਾ ਆਪਣੀ ਵਾਈਫ ਨਾਲ, ਆਪਣੇ ਸਹੁਰੇ ਪਰਿਵਾਰ ਨਾਲ?
100% ਜੀ, ਮੈਂ ਉਹਨਾਂ ਨੂੰ ਇੱਕ ਇੱਕ ਚੀਜ਼, ਇੱਕ ਇੱਕ ਗੱਲ, ਸਾਰਾ ਕੁਝ ਕਲੀਅਰ ਕੀਤਾ ਕਿ ਮੇਰੀ ਲਾਈਫ ਇਦਾਂ ਰਹੀ ਹੈ। ਤੇ ਸੋ ਕਿਉਂਕਿ ਜਿਹੜਾ ਪ੍ਰੋਗਰਾਮ ਹੈ, ਉਹਦਾ ਬਹੁਤ ਵੱਡਾ ਰੂਲ ਹੈ ਜੀ ਇਮਾਨਦਾਰੀ। ਇਮਾਨਦਾਰੀ ਦੇ ਦਾਇਰੇ ਚੋਂ ਬਾਹਰ ਰਹਿ ਕੇ ਆਪਾਂ ਕੁਝ ਨਹੀਂ ਕਰ ਸਕਦੇ। ਸੋ ਮੇਰੇ ਵਾਈਫ ਨੂੰ ਕਲੀਅਰ ਪਤਾ ਸੀ, ਉਹਨਾਂ ਦੀ ਫੈਮਿਲੀ ਨੂੰ ਸਭ ਪਤਾ ਸੀ ਮੇਰਾ ਪਾਸਟ ਕੀ ਰਿਹਾ, ਮੇਰਾ ਪ੍ਰੈਜ਼ੈਂਟ ਹੁਣ ਕੀ ਹੈ।
ਜਦੋਂ ਕੱਲ੍ਹ ਤੁਸੀਂ ਫਿੱਕੀ ਫਲੋ ਵੱਲੋਂ ਜਾਂ ਨਾਲੇ ਕਮਿਸ਼ਨਰ ਪੁਲਿਸ ਵੱਲੋਂ ਜਿਹੜਾ ਪ੍ਰੋਗਰਾਮ ਸੈਮੀਨਾਰ ਕਰਵਾਇਆ ਗਿਆ, ਉੱਥੇ ਤੁਸੀਂ ਜਦੋਂ ਸਾਰੀ ਕਹਾਣੀ ਬਿਆਨ ਕੀਤੀ, ਉਦੋਂ ਤੁਸੀਂ ਭਾਵੁਕ ਵੀ ਹੋ ਗਏ ਸੀਗੇ, ਹੈ ਨਾ? ਤੇ ਉਸ ਦੇ ਬਾਰੇ ਜਦੋਂ ਅਸੀਂ ਵੀ ਸੁਣਿਆ ਤੇ ਅਸੀਂ ਵੀ ਭਾਵੁਕ ਹੋ ਗਏ ਉੱਥੇ ਬੈਠੇ ਬੈਠੇ। ਔਰ ਤੁਸੀਂ ਮਤਲਬ ਕਿ ਜ਼ਿੰਦਗੀ ਵਿੱਚ ਕਿੰਨੇ ਸਟਰਗਲ ਕੀਤੇ ਨੇ, ਤੇ ਹੁਣ ਜਿਹੜੇ ਨੌਜਵਾਨ ਤੁਹਾਨੂੰ ਸੁਣ ਵੇਖ ਰਹੇ ਨੇ, ਉਹਨਾਂ ਨੂੰ ਕੀ ਖਾਸ ਸੁਨੇਹਾ ਦੇਣਾ ਚਾਹੋਗੇ ਜਿਹੜੇ ਕਿ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ?
ਭਾਜੀ, ਇਹ ਬਹੁਤ ਪੇਨਫੁਲ ਲਾਈਫ ਆ ਜਿਹੜੀ ਨਸ਼ੇ ਦੇ ਦੌਰਾਨ ਲੰਘਾਈ ਹੈ ਨਾ, ਤੇ ਨਸ਼ਾ ਛੱਡਣ ਤੋਂ ਬਾਅਦ ਦੀ ਵੀ ਜਿਹੜੀ ਜਰਨੀ ਹੈ ਨਾ, ਇਹ ਨਹੀਂ ਹੈ ਕਿ ਨਸ਼ਾ ਛੱਡ ਕੇ ਬਹੁਤ ਸੌਖੇ ਹੋ ਗਏ ਆਪਾਂ। ਨਸ਼ਾ ਛੱਡਣ ਤੋਂ ਬਾਅਦ ਸਗੋਂ ਜ਼ਿਆਦੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੁੰਦਾ ਹੈ। ਹਰ ਇੱਕ ਰਿਸਪੌਂਸਿਬਿਲਟੀ ਲਈ ਤੁਹਾਨੂੰ ਮਿਹਨਤ ਕਰਨੀ ਪੈਂਦੀ ਆ। ਆਪਣੇ ਆਪ ਦਾ ਤੁਸੀਂ ਕਰੀਅਰ ਬਣਾਉਣਾ ਹੈ, ਸਕਸੈਸਫੁਲ ਹੋਣਾ ਹੈ, ਫੈਮਿਲੀ ਲਾਈਫ ਚਲਾਉਣੀ ਹੈ, ਰਿਸ਼ਤੇਦਾਰੀਆਂ ਨਿਭਾਉਣੀਆਂ। ਉਹ ਪਹਿਲਾਂ ਤਾਂ ਸਿਰਫ ਬੰਦਾ ਨਸ਼ਾ ਕਰਕੇ ਸਾਰਾ ਕੁਝ ਛੱਡ ਕੇ ਬੈਠਾ ਹੁੰਦਾ ਹੈ, ਉਸ ਪੇਨ ਦੇ ਵਿੱਚੋਂ ਨਿਕਲ ਰਿਹਾ ਹੁੰਦਾ ਹੈ ਨਾ, ਫਿਰ ਉਹ 'ਤੇ ਜ਼ਿੰਮੇਵਾਰੀਆਂ ਪੈਂਦੀਆਂ, ਫਿਰ ਉਹਨਾਂ ਨੂੰ ਨਿਭਾਉਣਾ, ਉਹਨਾਂ ਨੂੰ ਸਿੱਖਣਾ। ਤਾਂ ਹੀ ਮੈਂ ਕਿਹਾ it's skill power, ਉਹ ਸਿੱਖਣਾ ਪੈਂਦਾ ਹੈ।
ਜ਼ਿੰਦਗੀ ਨੂੰ ਰੀਐਸਟੈਬਲਿਸ਼ ਕਰਨਾ ਬਹੁਤ ਔਖਾ।
ਮਿਹਨਤ ਲੱਗਦੀ ਹੈ, ਔਖਾ ਨਹੀਂ ਗਾ, ਮੈਂ ਕਹਿੰਦਾ ਮਿਹਨਤ ਲੱਗਦੀ, ਪਰ ਮਜ਼ਾ ਬੜਾ ਆਉਂਦਾ। ਮੈਂ ਇਹ ਗੱਲ ਹਮੇਸ਼ਾ ਹਰ ਕਿਸੇ ਨੂੰ ਕਹਿੰਦਾ ਕਿ ਐਡਿਕਸ਼ਨ ਦਾ ਬੈਸਟ ਡੇ ਤੇ ਰਿਕਵਰੀ ਦਾ ਵਰਸਟ ਡੇ, ਇਹ ਵਰਸਟ ਡੇ ਉਸ ਬੈਸਟ ਡੇ ਨਾਲੋਂ ਬਹੁਤ ਵਧੀਆ ਹੈ, ਕਿਉਂਕਿ ਹਰ ਪਲ ਦੇ ਵਿੱਚ ਸਕੂਨ ਆ, ਖੁਸ਼ੀ ਆ, ਕੋਈ ਵੀ ਭੱਜ ਨੱਸ ਕੁਛ ਇਦਾਂ ਦਾ ਨਹੀਂ ਪਿਆ। ਹਾਂ, ਪੇਨਫੁਲ ਲਾਈਫ ਸੀਗੀ ਬਹੁਤ। ਮੈਂ ਤਾਂ ਹੀ ਕਹਿੰਦਾ ਕਿ ਜਿਹੜੇ ਬੱਚੇ ਨਸ਼ੇ ਦੇ ਵਿੱਚ ਫਸੇ ਨੇ ਇਸ ਟਾਈਮ ਤੇ, ਉਹ ਪਲੀਜ਼ ਉਹਨਾਂ ਥਾਵਾਂ ਤੇ ਜਾ ਕੇ ਆਪਣਾ ਇਲਾਜ ਕਰਾਉਣ ਜਿੱਥੇ ਸਾਈਕੈਟਰਿਸਟ ਨੇ, ਕਲੀਨਿਕਲ ਸਾਈਕੋਲੋਜਿਸਟ ਨੇ, ਪੀਅਰ ਐਜੂਕੇਟਡ ਨੇ, ਜਿਹੜੇ ਬੰਦਿਆਂ ਕੋਲ ਐਕਸਪੀਰੀਅੰਸ ਹੈ, ਉਹ ਨਸ਼ੇ ਤੋਂ ਬਾਹਰ ਆਏ ਨੇ। ਉਸ ਜਗ੍ਹਾ ਦੇ ਉੱਤੇ ਜਿੱਥੇ ਤੁਹਾਡੇ ਨਾਲ ਕੋਈ ਕੁੱਟਮਾਰ ਨਾ ਹੋਵੇ, ਤੁਹਾਨੂੰ ਰਿਸਪੈਕਟਫੁਲੀ ਚੀਜ਼ਾਂ ਸਿਖਾਈਆਂ ਜਾਣ, ਤੁਹਾਨੂੰ ਟੀਚ ਕੀਤਾ ਜਾਵੇ। ਬੇਸਿਕਲੀ ਇਹ ਐਜੂਕੇਸ਼ਨ ਹੈ, ਤੁਸੀਂ ਉਹ ਐਜੂਕੇਸ਼ਨ ਪ੍ਰਾਪਤ ਕਰੋ ਤੇ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਓ। ਤੇ ਸੈਕਿੰਡ, ਮੈਂ ਇਹ ਬਹੁਤ ਹੱਥ ਜੋੜ ਕੇ ਬੇਨਤੀ ਕਰਦਾ, ਜਿੱਦਾਂ ਕੱਲ ਫਿੱਕੀ ਫਲੋ ਐਂਡ ਸੀਪੀ ਸਾਹਿਬ ਨੇ ਇੱਕ ਫੰਕਸ਼ਨ ਕਰਾਇਆ ਤੇ ਉਹਦੇ 'ਚ ਉਹਨਾਂ ਨੇ ਬਹੁਤ ਵਧੀਆ ਵੱਡਾ ਉਪਰਾਲਾ ਕੀਤਾ ਕਿ ਸਕੂਲ ਦੇ 9ਵੀਂ, 10ਵੀਂ, 11ਵੀਂ, ਪਲੱਸ 2 ਦੇ ਸਟੂਡੈਂਟ ਬੁਲਾਏ ਸੀਗੇ ਉੱਥੇ। ਉਹ ਬੱਚੇ ਅੱਜ ਕੋਈ ਨਾ ਕੋਈ ਸਿਰਫ ਇਸ ਚੀਜ਼ ਪਿੱਛੇ ਕਿਸੇ, ਜਿੱਦਾਂ ਅਸੀਂ ਕਿਸੇ ਤੋਂ ਇਨਫਲੂਐਂਸ ਹੋ ਕੇ ਅਸੀਂ ਟਰਾਈ ਕੀਤਾ ਫਸਟ ਟਾਈਮ ਨਸ਼ਾ ਫॉर ਫਨ ਸੇਕ, ਮਜ਼ੇ ਵਾਸਤੇ, ਜਾਂ ਕੋਈ ਪੀਅਰ ਪ੍ਰੈਸ਼ਰ ਦੇ ਵਿੱਚ ਸਟਾਰਟ ਕਰਦਾ ਹੈ। ਤੁਸੀਂ ਪਹਿਲੇ ਨਸ਼ੇ ਤੋਂ ਆਪਣੇ ਆਪ ਨੂੰ ਨਾ ਕਰਨੀ ਆ, ਰੋਕਣੀ ਆ, ਕਿਉਂਕਿ ਉਦੋਂ ਰੋਕਣਾ ਫਿਰ ਵੀ ਸੌਖਾ ਹੈ, ਸੈਕਿੰਡ ਟਾਈਮ ਤੁਹਾਡੇ ਤੋਂ ਨਹੀਂ ਰੋਕਿਆ ਜਾਣਾ। ਸੋ ਜਿਹੜਾ ਵੀ ਬੱਚਾ 9ਵੀਂ, 10ਵੀਂ, 11ਵੀਂ, 12ਵੀਂ 'ਚ ਹੈਗਾ ਹੈ, ਫਸਟ ਟਾਈਮ ਟਰਾਈ ਕਰਨਾ ਚਾਹੁੰਦਾ ਹੈ, ਉਹ ਰੋਕ ਲੇ ਆਪਣੇ ਆਪ ਨੂੰ, ਕਿਉਂਕਿ ਜੇ ਇੱਕ ਵਾਰ ਟਰਾਈ ਕੀਤਾ ਫਿਰ ਤੁਹਾਡੀ ਜ਼ਿੰਦਗੀ ਦੀ ਬਰਬਾਦੀ ਦਾ ਉਹ ਸਫ਼ਰ ਸ਼ੁਰੂ ਹੋ ਜਾਣਾ ਹੈ ਜਿਹਦੇ ਵਿੱਚ ਹੋ ਸਕਦਾ ਕਿ ਸਾਰੀ ਉਮਰ ਤੁਸੀਂ ਉੱਠ ਨਾ ਸਕੋ। ਤੁਸੀਂ ਤੇ ਤੁਹਾਡੇ ਨਾਲ ਤੁਹਾਡੇ ਘਰਦਿਆਂ ਨੇ ਵੀ ਸਫ਼ਰ ਕਰਨਾ ਹੈ, ਤੁਹਾਡੀ ਪੂਰੀ ਫੈਮਿਲੀ ਨੇ। ਇੱਕ ਐਡਿਕਟ ਦੇ ਨਾਲ ਘੱਟੋ ਘੱਟ 15 ਲੋਕ ਸਫ਼ਰ ਕਰਦੇ ਨੇ, 15 ਜਾਣੇ ਮਰ ਰਹੇ ਹੁੰਦੇ ਜਦੋਂ ਪਰਿਵਾਰ 'ਚ ਇੱਕ ਜੀ ਨਸ਼ਾ ਕਰਦਾ ਹੈ। ਤੇ ਸੋ ਪਲੀਜ਼ ਪਹਿਲੀ ਵਾਰ ਨਸ਼ੇ ਨੂੰ ਨਾ ਕਰੋ, ਸੈਕਿੰਡ ਟਾਈਮ ਤੁਹਾਡੀ ਜ਼ਿੰਦਗੀ 'ਚ ਉਹ ਨਹੀਂ ਆਏਗਾ।
ਸਰ, ਜਦੋਂ ਬੰਦਾ ਨਸ਼ਾ ਕਰਦਾ ਤੇ ਉਹ ਮਾਨਸਿਕ ਤੌਰ ਤੇ ਤਾਂ ਕਮਜ਼ੋਰ ਹੋ ਹੀ ਜਾਂਦਾ, ਸਰੀਰਕ ਤੌਰ ਤੇ ਵੀ ਕਮਜ਼ੋਰੀ ਬਹੁਤ ਜ਼ਿਆਦਾ ਹੈ।
ਹਾਂਜੀ ਜੀ, it's a physical and psychological disease. ਇਹ ਸਰੀਰਕ ਤੇ ਮਾਨਸਿਕ ਬਿਮਾਰੀ ਹੈ, ਨਾਲ ਨਾਲ ਸਪਿਰਚੁਅਲ ਬਿਮਾਰੀ ਵੀ ਆ। ਸੋ ਇਹਦਾ ਇਲਾਜ ਵੀ ਇਸੇ ਤਰੀਕੇ ਨਾਲ ਕਰਨਾ ਪੈਂਦਾ। ਪਹਿਲਾਂ ਸਰੀਰਕ ਇਲਾਜ ਹੁੰਦਾ, ਫਿਰ ਮਾਨਸਿਕ, ਫਿਰ ਅੱਗੇ ਸਟੇਜ ਤੇ ਜਾ ਕੇ ਸਪਿਰਚੁਅਲ ਟਰੀਟਮੈਂਟ ਹੁੰਦਾ ਹੈ ਜੀ। ਕਿਉਂਕਿ ਜਿਹੜੀ ਬਿਮਾਰੀ ਆ, ਉਹ ਸਿੱਧਾ ਡਾਇਰੈਕਟ ਇਫੈਕਟ ਕਰਦੀ ਸਾਡੇ ਬ੍ਰੇਨ ਦੇ ਉਸ ਹਿੱਸੇ ਦੇ ਉੱਤੇ ਜਿਹਨੂੰ ਆਪਾਂ ਕਹਿੰਦੇ ਫਰੰਟਲ ਲੋਬ, ਪ੍ਰੀਫਰੰਟਲ ਕੋਰਟੈਕਸ, ਜਿਹਨੂੰ ਆਪਾਂ ਮੱਤ ਕਹਿੰਦੇ ਆ। ਵੇਖੋ, ਹਿੰਦੂ ਧਰਮ ਦੇ ਵਿੱਚ ਟਿੱਕਾ ਲਾਉਂਦੇ ਆ ਮੱਥੇ ਦੇ ਉੱਤੇ, ਇੱਥੇ ਲਾਉਂਦੇ ਆ। ਕਿਉਂ ਲਾਉਂਦੇ ਆ? ਕਿਉਂਕਿ ਟਿਕਾ ਆ ਸਕੇ ਉਹ ਮੱਥੇ ਤੇ, ਕਿਉਂਕਿ ਇਹ ਪਾਰਟ ਸਾਡਾ ਮੱਤ ਹੈ। ਜਿੱਦਾਂ ਕੱਲ ਕਮਿਸ਼ਨਰ ਸਾਹਿਬ ਨੇ ਬੜਾ ਵਧੀਆ ਇੱਕ ਬੱਚਿਆਂ ਕੋਲੋਂ ਸਵਾਲ ਪੁੱਛਿਆ ਸੀਗਾ ਕਿ ਜਾਨਵਰ ਤੇ ਇਨਸਾਨ 'ਚ ਕੀ ਫਰਕ ਹੈ। ਉਹਨਾਂ ਕਿਹਾ ਸੋਚ ਦਾ ਫਰਕ ਹੈ ਕਿ ਉਹ ਫੈਸਲੇ ਲੈ ਸਕਦੇ ਨੇ ਇਨਸਾਨ, ਜਾਨਵਰ ਫੈਸਲੇ ਨਹੀਂ ਲੈ ਸਕਦੇ। ਉਹ ਪ੍ਰੀਫਰੰਟਲ ਕੋਰਟੈਕਸ ਹੀ ਹੁੰਦਾ ਹੈ ਸਾਡਾ ਜਿਹੜਾ ਡਿਸੀਜਨ ਮੇਕਿੰਗ ਬ੍ਰੇਨ ਹੈ, ਤੇ ਜਦੋਂ ਬੰਦਾ ਨਸ਼ਾ ਕਰਦਾ ਫਿਰ ਇਨਸਾਨ ਤੇ ਜਾਨਵਰ 'ਚ ਕੋਈ ਫਰਕ ਨਹੀਂ ਰਹਿ ਜਾਂਦਾ, ਉਹ ਵੀ ਐਨੀਮਲ ਬਿਹੇਵੀਅਰ ਹੀ ਉਹਦਾ ਬਾਹਰ ਆ ਜਾਂਦਾ, ਕਿਉਂਕਿ ਹਿਊਮਨ ਬ੍ਰੇਨ ਬੰਦ ਹੋ ਜਾਂਦਾ ਹੈ ਉਹਦਾ। ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜੇ ਅਸੀਂ ਫਸ ਗਏ ਇਸ ਦਲਦਲ ਦੇ ਵਿੱਚ ਤੇ ਅਸੀਂ ਵਾਪਸ ਇਨਸਾਨੀ ਜਾਮੇ 'ਚ ਆਈਏ ਤੇ ਆਪਣੀ ਜ਼ਿੰਦਗੀ ਨੂੰ ਜੀਏ।
ਬਿਲਕੁਲ, ਬਹੁਤ ਵੱਡਾ ਸੁਨੇਹਾ ਜਿਹੜਾ ਕਿ ਗੁਰਪ੍ਰਤਾਪ ਸਿੰਘ ਪੰਨੂ ਵੱਲੋਂ ਸਮਾਜ ਵਿੱਚ ਜਿਹੜੇ ਵਿਚਰਦੇ ਨੌਜਵਾਨ ਨੇ, ਖਾਸ ਕਰਕੇ ਉਹ ਨੌਜਵਾਨ ਜਿਹੜੇ ਕਿ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ, ਜੇ ਇਸ ਵੀਰ ਵਾਂਗਣ ਹਰ ਕੋਈ ਆਪਣੀ ਸਕਿੱਲ ਪਾਵਰ ਦਾ ਇਸਤੇਮਾਲ ਕਰੇ ਤੇ ਨਾਲ ਨਾਲ ਜਿਹੜਾ ਵੀ ਇਲਾਜ ਚੱਲਦਾ ਹੈ ਉਹ ਇਲਾਜ ਕਰਵਾਵੇ, ਤਾਂ ਇੱਕ ਦਿਨ ਐਸਾ ਵੀ ਆਵੇਗਾ ਜਦੋਂ ਪੰਜਾਬ ਦੇ ਮੱਥੇ ਤੋਂ ਨਸ਼ੇ ਦੇ ਕਲੰਕ ਦਾ ਜਿਹੜਾ ਕੋਹੜ ਲੱਗਾ ਹੋਇਆ ਹੈ ਉਹ ਜ਼ਰੂਰ ਦੂਰ ਹੋਵੇਗਾ। ਸਿਰਫ ਹੰਭਲਾ ਮਾਰਨ ਦੀ ਲੋੜ ਹੈ। ਸਮਾਜ ਨੂੰ ਚਾਹੀਦਾ ਹੈ ਨਸ਼ੇ ਤੋਂ ਨਫ਼ਰਤ ਕਰਨ, ਪਰ ਜਿਹੜਾ ਨਸ਼ਾ ਕਰਦਾ ਵਿਅਕਤੀ ਹੈ ਉਸ ਨਾਲ ਨਫ਼ਰਤ ਨਾ ਕਰਨ, ਉਹਨੂੰ ਸਮਝਾਉਣ ਤੇ ਉਸ ਦਾ ਇਲਾਜ ਕਰਵਾਉਣ ਵਿੱਚ ਸਹਿਯੋਗ ਦੇਣ, ਤਾਂ ਜੋ ਅਸੀਂ ਇੱਕ ਨਰੋਏ ਸਮਾਜ ਦੀ ਸਥਾਪਨਾ ਕਰ ਸਕੀਏ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।